ਮੋਕੰਗ ਸਾਹਿਬ ਮੰਚ ਤੇ ਇਨਕਲਾਬੀ ਸਟੂਡੈਂਟ ਪਰਦੇਸ਼ਨ ਬੋਲ ਰਹੇ ਜਿਹੜਾ ਕਿਸਾਨ ਦੇ ਤੋਂ ਆਪਣੀ ਮੰਗ ਪੱਤਰ ਦੇਣ ਆਏ ਆ ਮੰਗ ਪੱਤਰ ਅਸੀਂ ਇਹ ਦੇਣ ਆਏ ਆ ਕਿ 1 ਨਵੰਬਰ ਦਾ ਦਿਨ ਜਿਹੜਾ ਪੰਜਾਬ ਦਾ ਹੁੰਦਾ ਹੈ ਪੰਜਾਬ ਦੇ ਉੱਪਰ ਇੱਥੇ ਸਾਨੂੰ ਕੇਂਦਰ ਦੀ ਸਰਕਾਰ ਵੱਲੋਂ ਇੱਕ ਤੋਹਫ਼ਾ ਦਿੱਤਾ ਗਿਆ ਕਿ ਸਾਡੇ ਕੋਲ ਜਿਹੜੀ ਸਾਡੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ ਉਹ ਖੋਲਹੀ ਗਈ ਆ ਲਗਭਗ ਉਹਦੇ ਅੰਦਰ ਜਿਹੜੀ ਕਮੇਟੀ ਕੰਮ ਕਰਦੀ ਸੀ ਸੈਨੇਟ ਕਮੇਟੀ ਤੇ ਸਿੰਡੀਕੇਟ ਕਮੇਟੀ ਜਿਹੜੀ ਉਹਨਾਂ ਨੂੰ ਭੰਗ ਕਰਕੇ ਉਹਦੀ ਜਗ੍ਹਾ ਰੋਮਿਨੇਟ ਜਿਹੜਾ ਢਾਂਚਾ ਆਇਆ ਉਹ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਕਿ ਅਸੀਂ ਸਮਝਦੇ ਹਾਂ ਕਿ ਜਿਹੜਾ ਡੈਮੋਕ੍ਰੇਸੀ ਦੇ ਉੱਪਰ ਸਿੱਧਾ-ਸਿੱਧਾ ਹਮਲਾ ਆ ਔਰ ਜਿਹੜਾ ਸਾਡਾ ਫੈਡਰਲ ਢਾਂਚਾ ਆ ਸਟਰਕਚਰ ਆ ਉਹਦੇ ਤੇ ਹਮਲਾ ਆ ਔਰ ਅਸੀਂ ਜਿਹੜੀ ਆਪਣੀ ਉੱਤੇ ਖੁਦਮੁਖਤਿਆਰੀ ਸੀ ਜੀ ਉਹ ਖਤਮ ਕਰ ਰਹੇ ਹਾਂ ਜਾਂ ਸਾਡੇ ਉੱਪਰ ਇੰਪੋਜ਼ ਕੀਤਾ ਜਾਊਗਾ ਅੱਜ ਤੋਂ ਬਾਅਦ ਕਿ ਕਹਿਣ ਤੋਂ ਭਾਵ ਕਿ ਅੱਜ ਜਿਸ ਤਰੀਕੇ ਨਾਲ ਡੈਮੋਕ੍ਰੇਸੀ ਦੇ ਉੱਪਰ ਹਮਲੇ ਕੀਤੇ ਜਾ ਰਹੇ ਆ ਔਰ ਵਿੱਦਿਆ ਦਾ ਜਿੱਥੇ ਧੂਬੀਕਰਨ ਕੀਤਾ ਜਾ ਰਿਹਾ ਕੇਂਦਰੀਕਰਨ ਕੀਤਾ ਜਾ ਰਿਹਾ ਅਸੀਂ ਇਸ ਸਾਰੀ ਜਿਹੜੀ ਪ੍ਰਕਰਮਾ ਚੱਲ ਰਹੀ ਹੈ ਜੋ ਇਹ ਪ੍ਰਕਿਰਿਆ ਚੱਲ ਰਹੀ ਹੈ ਦੇ ਸਖਤ ਖਿਲਾਫ ਆ ਔਰ ਉਹਦੇ ਨਾਲ ਨਾਲ ਅੱਜ ਅਸੀਂ ਇਥੋਂ ਮੰਗ ਪੱਤਰ ਦੇ ਕੇ ਮੰਗ ਵੀ ਕਰਦੇ ਆ ਕਿ ਜਿਹੜਾ ਨੋਟੀਫਿਕੇਸ਼ਨ ਸੈਨਟ ਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਆਇਆ ਅਸੀਂ ਉਹਦੇ ਜਿੱਥੇ ਵਿਰੋਧ ਕਰਦੇ ਆ ਦੇ ਨਾਲ ਨਾਲ ਮੰਗ ਵੀ ਕਰਦੇ ਆ ਉਹਨੂੰ ਤੁਰੰਤ ਵਾਪਸ ਲਿਆ ਜਾਵੇ ਔਰ ਉਹਦੇ ਨਾਲ ਨਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅੰਦਰ ਜਿੰਨੀਆਂ ਵੀ ਵਿਦਿਆਰਥਣ ਜਿੱਥੇ ਬੰਦੀਆਂ ਸਾਂਝੇ ਤੌਰ ਤੇ ਉਸੇ ਸੰਘਰਸ਼ ਲੜ ਰਹੀਆਂ ਇਹ ਨੋਟੀਫਿਕੇਸ਼ਨ ਨੂੰ ਵਾਪਸ ਲਿਆ ਕੇ ਹੋਂ ਦੇ ਵਾਸਤੇ ਉਹਦੀ ਵੀ ਅਸੀਂ ਜਿਹੜੀ ਅੱਜ ਦੇ ਇਸ ਦਿਨ ਦੇ ਉੱਪਰ ਆਪਣੇ ਵੱਲੋਂ ਹਮਾਇਤ ਕਰਦੇ ਆ ਤੇ ਵੱਧ ਤੋਂ ਵੱਧ ਇਹ ਲੜਾਈ ਲੜੀ ਜਾਊਗੀ ਜੇ ਇਸ ਤਰੀਕੇ ਦੀ ਪੰਜਾਬ ਦੇ ਅੰਦਰ ਕੋਈ ਲਹਿਰ ਸਾਰੀ ਜਾਂਦੀ ਆ ਲੋਕਨ ਇਨਸਾਫ ਮੰਗਦੇ ਇਨਕਲਾਬੀ ਸਟੂਡੈਂਟ ਫੈਡਰੇਸ਼ਨ ਬੱਦ ਤੋਂ ਬੱਦ ਉਹਦਾ ਜਿਹੜਾ ਹਿੱਸਾ ਬਣ ਕੇ ਇਸ ਲੜਾਈ ਨੂੰ ਜਿੱਤ ਤੱਕ ਲੈ ਕੇ ਜਾਣਾ